ਲੱਛਣ ਹੀ ਏਦਾਂ ਦੇ ਸੀ। ਮਾਸਟਰ ਪਿਆਰਾ ਸਿੰਘ ਮੈਨੂੰ ਪਹਿਲੇ ਪੀਰੀਅਡ ਹੀ ਕੰਨ ਫੜਾ ਦਿੰਦਾ। ਮੈਂ ਸਕੂਲੋਂ ਭੱਜਣਾ ਸ਼ੁਰੂ ਕਰ ਦਿੱਤਾ। ਘਰੇ ਸਕੂਲ ਜਾਂਦਾ, ਪਰ ਰਾਹ ਵਿੱਚ ਕੇਰੀ ਵਾਲੇ ਸਾਧ ਦੇ ਡੇਰੇ ਬਲੌਰ ਅਤੇ ਹੋਰ ਖੇਡਾਂ ਖੇਡ ਮੁੜ ਆਉਂਦਾ। ਘਰੇ ਉਲਾਂਭਾ ਜਾਂਦਾ ਤੇ ਉਲਾਂਭਾ ਸੁਣ ਮਾਂ-ਬਾਪ ਨੂੰ ਚਿੱਠੀ ਲਿਖ ਘੱਲਦੀ। ਉਸ ਨੂੰ ਉਚੇਚਾ ਛੁੱਟੀ ਲੈ ਘਰੇ ਆਉਣਾ ਪੈਂਦਾ। ਗੁੱਸੇ ਹੁੰਦਾ, ਦਬਕਾਉਂਦਾ, ਮਗਰੋਂ ਵਾਸਤੇ ਪਾਉਣ ਲੱਗਦਾ, ਤੇਰੀਆਂ ਦੋ ਨਿੱਕੀਆਂ ਭੈਣਾਂ ਅਤੇ ਮੇਰੀਆਂ ਵੀ ਦੋ ਨਿੱਕੀਆਂ ਵਿਆਹੁਣ ਜੋਗੀਆਂ। ਮੈਂ ਇਕੱਲਾ ਕੀ ਕੀ ਕਰੂੰ, ਜ਼ਿੰਮੇਵਾਰੀ ਸਮਝ। ਪਰ ਮਾੜੀ ਸੰਗਤ, ਮੈਂ ਭੋਰਾ ਵੀ ਨਾ ਸੁਧਰਿਆ। ਉਹੀ ਕਰਤੂਤਾਂ ਕਰਦੇ ਦਿਨ ਲੰਘਦੇ ਗਏ। ਉਲਾਂਭੇ ਆਉਂਦੇ ਰਹੇ, ਘਟਣਾ ਤਾਂ ਕੀ ਸੀ, ਦਿਨੋਂ ਦਿਨ ਕੰਮ ਵੱਸੋਂ ਬਾਹਰ ਹੁੰਦਾ ਗਿਆ। ਇੱਕ ਵੇਰ ਬਾਪ ਦਾ ਐਕਸੀਡੈਂਟ ਹੋ ਗਿਆ। ਟਰੱਕ ਚਲਾ ਰਿਹਾ ਸੀ, ਖੱਡ ਵਿੱਚ ਜਾ ਪਿਆ। ਕਲੀਨਰ ਮਰ ਗਿਆ, ਇਸ ਦੇ ਬਚਣ ਦੀ ਉਮੀਦ ਵੀ ਨਾ ਰਹੀ। ਉੱਤੋਂ ਕਿੰਨੇ ਮਹੀਨੇ ਤਨਖਾਹ ਵੀ ਡੱਕੀ ਰੱਖੀ। ਭੂਆ ਦਾ ਵਿਆਹ ਧਰਿਆ ਸੀ, ਕੱਲੀ ਮਾਂ ਘਬਰਾ ਗਈ। ਇੱਕ ਵੇਰ ਫੇਰ ਵੇਖਿਆ, ਅੰਦਰ ਦੋਵੇਂ ਭੈਣਾਂ ਨੂੰ ਕਲਾਵੇ ਵਿੱਚ ਲੈ ਉੱਚੀ-ਉੱਚੀ ਰੋ ਰਹੀ ਸੀ। ਮੇਰੇ ਮਨ 'ਤੇ ਇਸ ਦਾ ਬਹੁਤ ਅਸਰ ਹੋਇਆ। ਇੱਕਦਮ ਜ਼ਿੰਮੇਵਾਰੀ ਦਾ ਅਹਿਸਾਸ ਜਿਹਾ ਜਾਗ ਪਿਆ। ਮਾੜੇ ਪਾਸਿਓਂ ਇੱਕਦਮ ਤੌਬਾ ਕਰ ਲਈ। ਫਿਰ ਭੂਆ ਦਾ ਵਿਆਹ ਦੋਹਾਂ ਨੇ ਮੋਢੇ ਨਾਲ ਮੋਢਾ ਜੋੜ ਨੇਪਰੇ ਚਾੜ੍ਹਿਆ। ਆੜ੍ਹਤੀਆਂ ਦੇ ਵੀ ਛੇਤੀ ਹੀ ਮੋੜ ਦਿੱਤੇ। ਡੈਡੀ ਠੀਕ ਹੋ ਗਿਆ, ਪਰ ਬਾਂਹ ਨੁਕਸਾਨੀ ਗਈ। ਜਦੋਂ ਕੋਈ ਬਲਕਾਰ ਟੁੰਡਾ ਆਖ ਸਾਧਦਾ ਤਾਂ ਜੀਅ ਕਰਦਾ ਗਾਟਾ ਲਾਹ ਦਿਆਂ। ਕੇਰਾਂ ਉਹ ਉਚੇਚਾ ਸਕੂਲੇ ਆਇਆ। ਮਾਸਟਰ ਪਿਆਰਾ ਸਿੰਘ ਨੇ ਬੜੀ ਸਿਫ਼ਤ ਕੀਤੀ। ਪਿਓ ਨੇ ਮੈਨੂੰ ਕਲਾਵੇ ਵਿੱਚ ਲੈ ਲਿਆ ਤੇ ਨਾਲ ਹੀ ਫਿਸ ਪਿਆ। ਬਹੁਤੀ ਖੁਸ਼ੀ ਵੀ ਇਨਸਾਨ ਨੂੰ ਜਜ਼ਬਾਤੀ ਕਰ ਦਿੰਦੀ ਹੈ। ਥੋੜ੍ਹਾ ਕੱਦ ਕੱਢਿਆ ਤਾਂ ਮੈਂ ਫੌਜ ਵਿੱਚ ਭਰਤੀ ਹੋ ਗਿਆ। ਵਿਆਹ ਹੋਇਆ, ਔਲਾਦ ਵੀ ਹੋ ਗਈ। ਅੱਜ ਖੁਦ ਦੀ ਔਲਾਦ ਮੇਰੇ ਬਰੋਬਰ ਆਣ ਖਲੋਤੀ। ਜਦੋਂ ਕਦੇ ਵੀ ਗਰਾਰੀ ਅੜ ਜਾਵੇ ਤਾਂ ਬਾਪੂ ਨੂੰ ਯਾਦ ਕਰ ਲਈਦਾ ਹੈ। ਮੋਏ ਮਾਪਿਆਂ ਦੀ ਸਲਾਹ ਵੀ ਬੜੀ ਸਟੀਕ ਹੁੰਦੀ ਏ। ਮਸਲਾ ਝੱਟ ਹੀ ਹੱਲ ਹੋ ਜਾਂਦਾ ਹੈ। ਵਾਕਿਆ ਹੀ ਕਈ ਵੇਰ ਇਕੱਲੇ ਹੋਣਾ ਤੇ ਇਕੱਲੇ ਰੋਣਾ ਇਨਸਾਨ ਨੂੰ ਬੜਾ ਮਜ਼ਬੂਤ ਬਣਾ ਦਿੰਦੇ ਨੇ।